ਆ ਰਹੀ ਆ।
ਕਿਉਂ ਹੈ?
ਤੇ ਲਓ ਜੀ, ਇੱਧਰ ਹੋ ਜਾ ਪੁੱਤ, ਪਾਣੀ ਲੱਗਾ ਹੋਇਆ। ਹਾਏ, ਸਾਰੇ ਪਾਣੀ ਲੱਗਾ ਇੱਧਰ। ਆ ਪੈਲੀ ਨੂੰ ਪਾਣੀ ਲਾਇਆ ਸੀ ਚਾਚੂ ਨੇ। ਤੇ ਆਪਾਂ ਆ ਗਏ ਹਾਂ ਜੀ ਬਾਹਰ ਖੇਤਾਂ 'ਚ ਬੱਚਿਆਂ ਨੂੰ ਖਿਡਾਉਣ ਵਾਸਤੇ। ਤੇ ਬੱਚੇ ਖੇਲਣਗੇ ਕਿਉਂਕਿ ਪੈਲੀਆਂ ਖਾਲੀ ਨੇ ਹਜੇ ਸਾਰੀਆਂ। ਹਜੇ ਕੰਮ ਜੀਰੀ ਦਾ ਹੋਇਆ ਨਹੀਂ ਸ਼ੁਰੂ ਤੇ ਪੈਲੀ ਖਾਲੀ, ਤੇ ਅਸੀਂ ਕਿਹਾ ਚਲੋ ਖੇਡ ਲੈਣਗੇ। ਤੇ ਬਾਹਰ ਆਏ ਆ ਸਾਰੇ, ਫਤਿਹ ਤੇ ਪਰਨੀਤ, ਅਮਨ ਤੇ ਕੁਲਵਿੰਦਰ ਤੇ ਗਗਨ ਰਹਿ ਗਏ, ਉਹ ਆਉਣ ਲੱਗੇ ਨੇ। ਚਲੋ ਜੀ, ਇੱਧਰ ਮੈਂ ਬਾਹਰ ਆਈ ਹਾਂ, ਜਿਹੜੀ ਸਾਈਡ ਆਪਾਂ ਨੇ ਘਰ ਪਾਉਣਾ ਸੋਚ ਰਹੇ ਹਾਂ ਹਜੇ ਕੋਈ। ਤੇ ਮੈਂ ਦਮਨ ਨੂੰ ਕਿਹਾ ਮੈਂ ਤੁਹਾਨੂੰ ਦਿਖਾ ਕੇ ਲਿਆਉਣੀ ਆ।
ਘੱਟ ਆ ਮੱਥਾ।
ਵੇਖੀ, ਘੱਟ ਲੱਗਦਾ ਹੁਣ ਦਮਨ।
ਘੱਟ ਹੈਗਾ ਹੀ ਆ, ਤੁਹਾਨੂੰ ਕਿਹਾ ਤਾਂ ਹੋਣਾ ਆ।
ਫੜੀ ਆਹ ਕੰਧ ਤੋਂ ਲੈ ਕੇ ਇੱਥੋਂ ਤੱਕ ਗੱਡੀ ਹੋਊਗੀ, ਇੰਨੀ ਗੱਡੀ ਹੋਊਗੀ ਹਨਾ?
ਹਾਂ, ਇੰਨੀ ਕੁ ਤਾਂ ਹੋਊਗੀ।
ਆਹ ਤੇ ਇੰਨਾ ਦਮੂ ਦੇਖ ਇੱਧਰੋਂ ਕਿੱਡਾ ਖੁੱਲਾ।
ਅਰੇ ਯਾਰ, ਖੁੱਲ੍ਹਾ ਤਾਂ ਹੈਗਾ, ਰੂਮ ਨਹੀਂ ਬਣਨੇ ਮੰਮਾ ਖੁੱਲੇ।
ਹਾਂ, ਪਤਾ ਨੀ ਕਿਹੜੇ ਹਿਸਾਬ ਨਾਲ ਬੁਟੀਕ ਜਿੱਡਾ ਹੀ ਰੂਮ ਬਣਨਾ, ਜਿੱਡਾ ਬੁਟੀਕ ਹੈ ਬਹੁਤ ਹੈ ਰੂਮ।
ਉਹ ਇੱਡਾ ਥੋੜੀ ਨਾ ਬਣੂਗਾ ਰੂਮ, ਹੱਦ ਕਰ ਦਿਓ।
ਜਿੱਡਾ ਬੁਟੀਕ ਹੈ ਨਾ ਓਡਾ ਬਣਨਾ, ਪਰ ਲੰਬਾ ਬਣਨਾ ਪਾਪਾ ਕਹਿੰਦੇ। ਬੁਟੀਕ ਤੇ ਛੋਟ।
ਉਹ ਜਾਓ ਮੰਮਾ, ਚੌੜਾ ਨਹੀਂ ਬਣਨਾ ਰੂਮ।
ਅਰੇ ਬੁਟੀਕ ਜਿੱਡਾ ਚੌੜਾ ਬਣਨਾ ਪਰ ਲੰਬਾ ਬਣਨਾ।
ਕਿੱਥੋਂ ਬਣ ਜੂਗਾ? ਇਹ ਪੂਰਾ ਬੁਟੀਕ ਹੈ ਆਹ ਇੱਕ ਹਿਸਾਬ ਦਾ, ਇੰਨਾ ਥਾਂ ਹੈ ਬੁਟੀਕ ਦਾ।
ਨਹੀਂ ਨਹੀਂ, ਬੁਟੀਕ ਦਾ ਬਹੁਤ ਘੱਟ ਹੈ ਪੁੱਤ। ਬੁਟੀਕ ਉੱਥੋਂ ਸ਼ੁਰੂ ਹੁੰਦਾ ਉਹਦੇ।
ਬੁਟੀਕ ਚੜਾਈ ਚੋਂ ਜ਼ਿਆਦਾ ਹੈ।
ਚੌੜਾਈ 'ਚ ਜ਼ਿਆਦਾ ਨਹੀਂ ਹੈਗਾ।
ਚੰਗਾ, ਦੇਖ ਲਿਓ ਤੁਸੀਂ।
ਚਲੋ ਆਪਾਂ ਨੂੰ ਤਾਂ ਕੋਈ ਜ਼ਿਆਦਾ ਆਈਡੀਆ ਨਹੀਂ, ਬਾਕੀ ਹੁਣ ਮਿਸਤਰੀ ਲੱਗਣਗੇ ਫੇਰ ਹੀ ਪਤਾ ਲੱਗੇਗਾ, ਕਿਉਂਕਿ ਸਾਨੂੰ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ। ਤੇ ਆ ਜਾਓ, ਆਹ ਬੂਟ ਹੋ ਜਾਣੇ ਕਾਲੇ ਤੇ ਅੰਦਰ ਫਰਸ਼ ਵੀ ਕਾਲਾ ਹੋ ਜਾਣਾ। ਦਮੂ ਆ ਜਾਓ, ਇਧਰੋਂ ਦੀ ਆਈ।
ਖੜ ਜੋ, ਦੇਖ ਤੇ ਲੈਣ ਦੋ ਹੁਣ।
ਦੇਖ ਤਾਂ ਲੈ, ਪਰ ਇਧਰੋਂ ਆਪਾਂ ਨੂੰ ਹਿਸਾਬ ਵੀ ਨਹੀਂ ਲੱਗਣ ਡਿਆ ਪੁੱਤ ਕੋਈ। ਇਹ ਆਹ ਦੇਖ, ਆਹ ਕੰਧ ਤੋਂ ਕੰਧ ਹੋਣੀ, ਇਹਦੇ ਕੰਧ ਤੇ ਲੈਂਟਰ ਧਰਿਆ ਜਾਣਾ, ਇੱਥੇ ਕੰਧ ਨਹੀਂ ਹੋਣੀ ਕੋਈ ਵੀ।
ਉਹ ਮੰਮਾ, ਉਹ ਗੱਲ ਲੈਂਟਰ ਤੇ ਕੰਧ ਦੀ ਗੱਲ ਨਹੀਂ ਹੈਗੀ।
ਹਾਂ ਬਸ ਆਹ ਤੇ ਲਾ ਲਾ ਦੋ ਕਮਰੇ, ਆਹ ਇੰਨੇ ਚੌੜੇ ਹੋਣਗੇ ਦੋ ਕਮਰੇ, ਇੱਕ ਇੱਧਰ ਇੱਕ ਇੱਧਰ ਜਿੱਥੇ ਮੈਂ ਖੜੀ ਹਾਂ। ਆਹ ਦੇਖ,
ਘੱਟ ਚੌੜੇ ਨੇ ਉਧਰ। ਮੈਂ ਇੱਕ ਰੂਮ ਦੂਜਾ ਵੀ ਤਾਂ ਹੋਊਗਾ, ਉਹ ਕਿੰਨਾ ਘੱਟ ਹੋਊਗਾ, ਸੋਚ ਕੇ ਦੇਖੋ।
ਇੱਕ ਰੂਮ ਵੱਡਾ ਕਰ ਲਾਂਗੇ ਤੇ ਥੋੜਾ ਛੋਟਾ ਕਰ ਲਾਂਗੇ। ਇੱਥੋਂ ਤੱਕ ਆਪਾਂ ਜਾਵਾਂਗੇ ਤੇ ਸਹੀ।
ਚਲੋ ਦੇਖ ਲਓ ਯਾਰ ਕਿਵੇਂ ਕਰਨਾ, ਸੈਟਿੰਗ ਬੈਠਣੀ ਨਹੀਂ ਵੈਸੇ।
ਇੱਥੋਂ ਹੀ ਲਾ ਹਿਸਾਬ, ਇੱਥੋਂ ਤੱਕ ਜਾਣਾ ਆਪਾਂ ਨੇ।
ਆ ਵੱਟ ਤੱਕ।
ਅੱਗੇ ਵਧਣਾ। ਚਲੋ ਪਾਪਾ ਦੱਸਣਗੇ ਆ ਕੇ।
ਕੁੱਤੇ ਦਿਖਣ ਹੀ ਨਹੀਂ ਡਏ, ਦੇਖੀ ਕਾਲੇ ਕਾਲੇ ਬੈਠੇ ਨੇ।
ਕਾਲੇ ਹੀ ਤਾਂ ਸਾਰੇ ਹੋਇਆ ਪਏ, ਕਾਲੇ ਚਿੱਟੇ ਹੋਏ ਪਏ ਨੇ। ਆ ਜਾ। ਬੱਦਲ ਕਿੰਨਾ ਗੱਜ ਰਿਹਾ ਇੱਥੋਂ ਤੱਕ ਪੁੱਤ ਜਗ੍ਹਾ ਆਪਣੀ।
ਇੱਥੋਂ ਤੱਕ?
ਹਾਂ, ਉੱਥੇ ਹੀ ਘੱਟ ਲੱਗਦੀ, ਪਤਾ ਨਹੀਂ ਕਾਹਤੋਂ ਘੱਟ ਲੱਗਦੀ।
ਇੱਥੇ ਤੱਕ ਥੋੜੀ ਆ ਮੰਮਾ।
ਅਰੇ ਉਹ ਸੀਮਟ ਹੋਇਆ, ਉੱਥੇ ਤੱਕ ਨਹੀਂ ਹੈਗੀ। ਚਲੋ ਸਮਾਨ ਢੋਲਾ।
ਜਿੱਥੇ ਹੱਥ ਧਰਿਆ ਉਹ ਘੁੱਟੀਦਾ, ਉੱਤੋਂ ਥੋੜਾ ਕਰੀਦਾ। ਹਾਂ, ਏਦਾਂ ਕਰੀਦਾ।
ਆਵਾ ਉਹ ਰੇਨਬੋ।
ਲਾ ਕੇ ਗੰਦਾ ਪਾਣੀ ਖੜੀ।
ਇਹਦੇ ਵਿੱਚ ਸਪਰੇਅ ਨਾ ਹੋਵੇ, ਰੈਂਬੋ ਦਾ ਲੱਗਦਾ ਕੁਛ।
ਨਹੀਂ, ਮੈਂ ਧੋ ਕੇ ਕੀਤਾ।
ਟੋਕਰਾ ਕਿਸੇ ਪਾਸੇ ਕਰ ਦੋ, ਉੱਤੇ ਚੱਲ ਜਾਂਦੀ।
ਓਹੋ ਨੀਤ, ਰਾਤ ਨੂੰ ਸਫਾਈਆਂ ਚੇਤੇ ਆ ਗਈਆਂ।
ਕਿੰਨਾ ਮਜ਼ਾ ਆ ਰਿਹਾ ਗਿੱਲਾ ਗਿੱਲਾ।
ਨਹੀਂ ਤੇ ਖੁੱਲੇ ਹੋਏ ਚੰਗਾ, ਸਗੋਂ ਹਵਾ ਚੱਲਦੀ।
ਤੂੰ ਇਹਨਾਂ ਦੇ ਮਗਰ ਲੱਗਣਾ ਹੈ? ਇਹਨਾਂ ਦੇ ਮਗਰ ਲੱਗਣਾ ਤੂੰ?
ਆਨੂੰ ਹੁੰਦੇ ਆਈ ਫੁਹਾਰੇ ਮਾਰ।
ਆਪਣੀ ਪੜ੍ਹਾਈ ਕਰ ਚੱਲ।
ਹਾਂਜੀ ਨਾਨੀ।
ਨਹੀਂ ਤੈਨੂੰ ਕਰਾ ਪੁੱਤ ਸੈੱਟ।
ਇੱਧਰ ਨੂੰ ਕਰ।
ਤੁਸੀਂ ਬੈਠੋ ਪੜ੍ਹ।
ਪਰਨੀਤ ਪੁੱਤਰੀ
ਦੋ ਜਣਾ ਜਰਾ ਚਾਰ ਕਰ ਕੇ
ਮੈਂ ਕੀ ਕਹਾਂ, ਮੈਂ ਤੇ ਆਪ ਦੁਖੀ ਆ। ਕੀ ਕੀ ਦਮੂ?
ਉਹ ਨਹੀਂ ਤੰਗ ਕਰ ਰਿਹਾ।
ਉਹ ਟਿਊਸ਼ਨ ਲਾ ਕੇ ਆਇਆ ਨਾ।
ਅੱਛਾ ਚੱਲ, ਬੰਦ ਕਰਤੀ, ਬੰਦ ਕਰਤੀ, ਬੰਦ ਕਰਤੀ।
ਆਹੀ ਲਾ ਦੋ, ਆਹੀ ਸਲੈਂਸਰ ਲਾ ਦੋ, ਲਾ ਦੋ, ਲਾ ਦੋ ਆਹੀ। ਚੁੱਪ ਕਰੋ ਤੁਸੀਂ ਕਹਿੰਦਾ।
ਮੈਂ ਫੜ ਲੈਂਦੇ ਜੇ ਪੜਾਕਾ ਪੈ ਜਾਂਦਾ ਨਾ,
ਹਾਂ,
ਯਾਰ ਐਂ ਕਿਵੇਂ ਪੈਂਦਾ ਪੜਾਕਾ?
ਮੈਂ ਸਾਡਾ ਪੜਾਕਾ ਪਾਉਂਦਾ ਉਹ।
ਕਹਿੰਦਾ ਐ ਕਿਵੇਂ ਪੈਂਦਾ ਕਹਿੰਦਾ।
24 ਮਾਡਲ ਮੰਨਦੇ ਹੀ ਨਹੀਂ।
ਪੁੱਤ ਨਹੀਂ ਹੁਣ ਪੈਂਦੇ ਰਹਿੰਦੇ।
ਹਾਂ,
ਇਹ ਲੈ ਇੱਕ ਤਾਂ ਮੰਨਦੇ ਨਹੀਂ ਹੈਗੇ।
ਤੂੰ ਨਹੀਂ ਮੰਨਦਾ ਪੁੱਤ।
ਯਾਰ ਉਹ ਇਸ ਤੇ
ਉਹ ਪੜਾਕਾ ਨਹੀਂ ਪੈ ਗਿਆ, ਸਲੈਂਸਰ ਕਹਿੰਦਾ ਸੋ ਸਲੈਂਸਰ ਦੂਜਾ ਪਾਰ ਕੇ ਕਹਿੰਦਾ ਉਹ ਕਿਸੇ ਕਿਸੇ ਨਾਲ ਆਉਣਾ ਹੀ ਸੀ ਕਿਸੇ ਹਿਸਾਬ ਨਾਲ।
ਹਾਂ ਫੇਰ ਹਾਂ,
ਉਹਦਾ ਅਗਲੇ ਨੂੰ ਬਹਾਨੇ ਰਹਿ ਜਾਣਗੇ, ਕੀ ਕਰੀਏ।
ਪਰ ਉਦੋਂ ਮੈਂ ਕਹਿ ਰਿਹਾ ਕਿ ਜਿੱਦਣ ਫੜੇ ਗਏ ਨਾ ਤੁਸੀਂ, ਫਿਰ ਅਗਲੇ ਤਗੜਾ ਜੁਰਮਾਨਾ ਪਾਉਣਾ।
ਨਹੀਂ ਕੱਟਿਆ ਫਿਰ ਚਲਾਨ।
ਤੁਸੀਂ ਕਿੱਥੇ ਮੰਨਦੇ ਹੋ?
ਆਪ ਪਲੇਟਾਂ ਦੋ ਜਣੀਆਂ ਸੋਨੂੰ ਉਹ ਪਲੇਟਾਂ ਧਰੀਆਂ, ਉਹ ਵੀ ਉਹਦੇ ਨਾਲ ਹੀ ਧਰੇ।
5000 ਰੁਪਏ ਜੁਰਮਾਨਾ ਹੈ ਸਲੈਂਸਰ ਦਾ।
ਨਹੀਂ ਤਾਂ ਹਟ ਜਾ। ਚਕਾ ਜਾ ਸਮਾਨ ਵੇਚਣ ਵਾਲਾ।
ਆਹ ਦੇਖੋ, ਸਾਇਰਨ ਵੱਜ ਰਹੇ ਨੇ।
ਹਾਂ ਓਏ,
ਕੁਲਵਿੰਦਰ,
ਸਾਇਰਨ ਵੱਜ ਰਿਹਾ ਮਾਸੀ,
ਆਹੋ।
ਆਹ ਤੇ ਗੱਡੀ ਟ੍ਰੇਨ
ਸੌਣ ਲੱਗੇ।
ਬਾਹਰ ਤਾਂ ਦੇਖ ਲਓ।
ਟ੍ਰੇਨ ਟ੍ਰੇਨ ਲੰਘਣ ਡਈ।
ਸਾਰੇ ਵੱਜ ਰਿਹਾ ਉਹ ਬਾਬਾ।
ਜਿਹੜਾ ਮੈਂ ਤੁਹਾਡਾ ਕੁੱਤਾ।
ਪਤਾ ਹੈ।
ਮੇਰੀ ਗੱਲ ਸੁਣੋ, ਆਹ ਖਿੜਕੀ ਤੇ ਮੈਂ ਡਰਾਇੰਗ ਰੂਮ ਚ ਲਵਾਣੀ, ਚਾਹੇ ਕੋਈ ਗੁੱਸਾ ਕਰੋ ਚਾਹੇ ਕੋਈ ਲੜਾਈ ਕਰੋ।
ਨਹੀਂ ਨਹੀਂ, ਇਹ ਨੀ ਦੇਣੀ। ਇਹ ਪਤਾ ਬਾਹਰਲੀ ਕੰਟਰੀ ਚੋਂ ਆਈ ਹੋਈ ਹੈ। ਇਹ ਗੱਲ ਗਲਤ ਹੈ।
ਉੱਥੇ ਜਾਲੀ ਨਾਲ ਖੜੀ ਕਰ, ਉਹ ਕੰਧ ਨਾਲ।
ਵੇਚਣੀ ਹੈ।
ਇੱਥੋਂ ਥਾਂ ਵੇਲਾ ਕਰੋ।
ਇਹ ਕੀ ਵਿਕੂਗਾ ਇਹ?
ਜਾਲੀ ਤਾਂ ਵਿਕੂਗੀ ਲੋਹੇ ਦੀ।
ਲੈ।
ਹੋਰ।
ਲੱਗ ਜੇਗੀ ਆਪੇ, ਸਟੋਰ ਸਟਾਰ ਤੇ ਲੱਗ ਜੇਗੀ।
ਹੱਦ ਹੋ ਗਈ। ਅੱਗੇ ਇਹੋ ਜਿਹੇ ਬਥੇਰੇ ਸਟੋਰ ਬਣਾਏ ਨੇ।
ਤੈਨੂੰ ਆਖਿਆ ਇਹਨੇ ਡਿੱਗ ਜਾਣਾ, ਉਹ ਕੰਧ ਨਵੀਂ ਨਾਲ ਲਾ ਕੇ ਆ।
ਕਿ ਅਲਰਟ ਹੋ ਜਾਓ, ਇੱਥੇ ਵਾਰ ਹੋਣ ਵਾਲੀ ਹੈ, ਮਤਲਬ ਕਿ ਇੱਥੇ ਬੰਬ ਗੋਲਾਬਾਰੀ ਹੋਊਗੀ।
ਮਨ ਆ ਟੋਕਰਾ ਚੁੱਕਾ।
ਨੀਤੇ ਤੇ ਕੋਈ ਸਪਰੇਅ ਵਾਲਾ ਪਾਣੀ ਉਹ ਮੂਹਰੇ ਬਦਤਮੀਜ਼ ਜਿਹਾ ਹੋ ਕੇ ਪਾ ਰਿਹਾ ਏ।
ਧੋ ਲਿਆ ਮੈਂ ਸਾਰਾ ਸਾਫ ਪੂਰੀ ਕਰਕੇ ਸਾਬਣ ਸੁਬਣ ਲਗਾ ਕੇ।
ਮੁੜਦਾ ਹੀ ਨਹੀਂ 20 ਵਾਰੀ ਆਖਿਆ।
ਇਹ ਹੈ।
ਨਾਨੀ ਰੋ ਰਹੀ ਹੈ ਰਾਤ।
ਸਾਂਭੋ ਇਹਦੇ ਨਾਲ ਦੇ ਧੋ ਕੇ
ਚੁੰਨੀਆਂ ਨਵੀਆਂ ਲਿਆ ਕੇ ਦਿੱਤੀਆਂ ਦੋਨਾਂ ਨੂੰ
ਹਾਂ।
ਰੱਖਣਾ।
ਤੇ ਚੁੰਨੀ ਉਹ ਲਾ ਕੇ ਲੈ ਕੇ ਵੇਖੋ, ਉਦੋਂ ਬਾਅਦ ਚੁੰਨੀਆਂ ਦਾ ਭੋਗ ਹੀ ਨਹੀਂ ਪਿਆ ਵੀ ਚੁੰਨੀਆਂ ਕਿੱਥੇ ਨੇ।
ਚੁੰਨੀਆਂ ਨੂੰ ਗੋਲਾ ਮਾਰ ਰੋਣਾ ਕੀ।
ਮੇਰੀਆਂ ਨੇ ਪੁੱਤਰ ਨਵੀਂ ਘਰ ਲਈ
ਹਾਂ।
ਦਾਦੀ ਨੂੰ ਇਹ
ਤੇਰੀ ਆ।
ਨਹੀਂ,
ਟੈਨਸ਼ਨ ਪੈ ਗਈ, ਇਹ ਕਹਿ ਰਹੀ ਮੈਂ ਕੁਝ ਖਾਣਾ ਨਹੀਂ, ਤੇ ਦਾਦੀ ਵਿੱਚੋਂ ਸੋਚਣ ਲੱਗੀ ਵੀ ਮੇਰਾ ਤਾਂ ਕੰਮ ਖਰਾਬ ਹੋ ਗਿਆ। ਇਹ ਕਹਿੰਦੀ ਮੈਂ ਨਹੀਂ ਕੁਝ ਖਾਣਾ ਮੈਂ ਵੀ।
ਆਹ ਵਿਚਾਰੀਆਂ ਸੱਚੀਆਂ ਜਾਣਾ ਤੇ ਕਿਤੇ ਹੈ ਨਹੀਂ, ਜੇ ਜਾਣਾ ਤੇ ਗੱਡੀ 'ਚ ਬਹਿ ਕੇ ਰੋਣਾ ਹੀ ਹੈਗੀ ਤੇ ਇਹ ਕਿਹੜਾ ਬਾਹਰ ਜਾਣਾ ਕਿਤੇ।
ਨਹੀਂ, ਇਹ ਕਾਹਨੂੰ ਸੁੱਖੀ ਸੰਦੀ ਆਨੀ ਹੈ।
ਓਏ ਉਹ ਡਿੱਗਿਆ ਪਰਨਾਲਾ।
ਉਹ ਪਰਨਾਲਾ ਟੁੱਟ ਗਿਆ।
ਉਹ ਪਰਨਾਲਾ ਡਿੱਗ ਗਿਆ, ਹੁਣ ਪਾਣੀ ਕੋਠਿਆਂ ਤੇ ਇਕੱਠਾ ਹੋ ਜਾਣਾ ਅੜਿਆ।
ਓ ਹੋ ਹੋ, ਓਏ ਜਾ।
ਇਹ ਮਾਝਾਂ ਦੇ ਕੱਚੇ ਕੰਮ ਨੇ।
ਪਾਣੀ ਆਪਣੀ ਸਾਈਡ ਤੋਂ ਆਪਾਂ ਕਹਿ ਰਹੇ ਮਾਝੇ ਵਾਲੇ ਬੜੇ ਗਾਣਿਆਂ 'ਚ ਕਹਿੰਦੇ ਠਾ ਠਾ ਕਰਾ ਦਾਂਗੇ, ਹੁਣ ਜਾਓ ਉੱਥੇ ਜਾਓ,
ਭਾਜੀ।
ਹਾਂ।
ਠਾ ਠਾ ਕਰਾਓ ਜਾ ਕੇ।
ਯਾਰ, ਕਿਸੇ ਦਾ ਕੋਈ ਕਸੂਰ ਨਹੀਂ, ਕੋਈ ਉੱਥੇ ਅੱਤਵਾਦੀ ਨਹੀਂ ਮਾਰਿਆ ਜਾਣਾ, ਕੋਈ ਉੱਥੇ ਕੁਝ ਨਹੀਂ, ਉਹਦੇ ਸਭ ਵਿਚਾਰੇ ਗਰੀਬ ਗਰੂਬ ਨੇ ਸਾਡੇ ਵਰਗੇ ਮਾਰੇ ਜਾਣੇ ਉੱਥੇ।
ਆਮ ਜਨਤਾ ਵਿਚਾਰੀ ਦਈ। ਹਾਂ, ਆ ਵਿਚਾਰੇ ਨਿੱਕੇ ਨਿੱਕੇ ਜਵਾਕ ਜੀ ਦਿਖਾਏ ਰੋਂਦੇ ਨਾ, ਚੁੱਕਿਆ ਉਹਨਾਂ ਨੇ ਸਮਾਨ ਜਿੰਨਾ ਕੁ ਹੱਥਾਂ 'ਚ, ਇੰਨਾ ਸੱਚੀ ਵੇਖ ਕੇ ਖੋਹ ਪੈਂਦੀ ਨਾ।
ਤੂੰ ਸੋਚ ਕੇ ਹੁਣ ਤੈਨੂੰ ਕੋਈ ਕਹੇ ਕਿ ਆ ਘਰ ਭਰਿਆ ਛੱਡ ਕੇ ਲੰਘ ਜਾਓਗੇ, ਆਪਾਂ ਜਾਵਾਂਗੇ?
ਉਹੀ ਤਾਂ ਨਾ, ਇੱਥੋਂ ਜਾਵਾਂਗੇ ਛੱਡ ਕੇ।
ਯਾਰ, ਪਾਕਿਸਤਾਨ ਵਾਲਿਆਂ ਨੇ ਥੋੜੀ ਨਾ ਅਟੈਕ ਕਰਾਇਆ, ਜਿਹੜੇ ਕਸ਼ਮੀਰ 'ਚ ਰਹਿੰਦੇ ਨੇ ਉਹਨਾਂ ਨੇ ਕੀਤਾ।
ਆਪਾਂ ਹੀ ਕਹਿੰਦੇ ਆ ਨਾ ਵੀ ਦੋ ਲੇਡੀਜ਼ ਦੇਖੇ ਜਿਹਨਾਂ ਦੀ ਵੀਡੀਓ ਆਈਆਂ, ਬੱਚੇ ਇਹਦੇ ਰੱਖ ਲਏ, ਉਹਨਾਂ ਨੂੰ ਭੇਜਤਾ ਉੱਥੇ, ਮਾਵਾਂ ਦਾ ਕਿੱਦਾਂ ਆ ਇੱਥੇ ਬਾਜ਼ਾਰ ਹੀ ਜਾਈਦਾ ਛੱਡ ਕੇ ਤੇ ਪਿੱਛੋਂ
ਹਾਂ ਹਾਂ,
ਆਹੋ, ਉਹ ਵਿਚਾਰੀ ਇੱਕ ਮੁੰਡਾ ਕਹਿ ਰਿਹਾ, ਕਹਿੰਦਾ ਕਿ ਮੇਰਾ
ਆਇਆ ਹੋ ਜਾਂਦਾ।
ਉਹ ਤਾਂ ਵੀਡੀਓ ਦੇਖ ਕੇ ਦਿਲ ਨੂੰ ਕੁਛ ਹੁੰਦਾ।
ਬੱਚਾ ਇੱਧਰ ਤੇ ਮੇਰੀ ਜਨਾਨੀ ਉੱਧਰ ਤੁਰ ਗਈ, ਦੱਸੋ।
ਇਹ ਪਾਕਿਸਤਾਨ ਜਦੋਂ ਬਦਲਿਆ ਸੀ ਨਾ, ਉਹ ਉਦੋਂ ਵਾਲੀ ਗੱਲ ਚੱਲ ਪਈ।
ਆਪਾਂ ਆਖਦੇ ਪਤਾ ਤੈਨੂੰ ਇੱਧਰ ਭੇਜਤਾ ਉਹਨਾਂ ਨੇ।
ਆਹੋ, ਤੂੰ ਮੇਰੇ ਵਿਰੋਧੀ ਚੱਲਦੀ ਹੈ ਤੂੰ।
ਵਿਰੁੱਧ ਮੈਂ ਤਾਂ ਕਿ ਤੂੰ ਪਾਕਿਸਤਾਨ ਤੋਂ ਆਈ ਤਾਂ ਤੇਰੇ ਵਿਰੁੱਧ ਚੱਲਣ ਦੀ ਆ।
ਫੇਰ ਜੇ ਮੈਂ ਬੋਲੀ, ਫੇਰ ਇਹਨੇ ਆਖਣਾ ਵੀਡੀਓ ਬਣਦੀ ਨਹੀਂ, ਇਹਨੂੰ ਪਤਾ ਲੱਗਦਾ।
ਹੋਰ ਤੂੰ ਪਾਕਿਸਤਾਨ ਤੋਂ ਆਈ ਤਾਂ ਤੇਰੇ ਵਿਰੁੱਧ ਆਈ।
ਸਾਡੇ ਬਜ਼ੁਰਗ ਦੱਸਦੇ ਹੁੰਦੇ ਨੇ ਵੀ ਏਦਾਂ ਇੰਨਾ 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 ਸੋਨਾ ਬੱਧਾ ਹੁੰਦਾ ਸੀ ਤੇ ਕਿੱਦਾਂ ਲਿਆਂਦਾ ਸੀ ਵਿਚਾਰਿਆਂ ਨੇ
ਤੂੰ ਕਿਹੜਾ ਜਵਾਨ ਹੈ, ਤੂੰ ਵੀ ਬਜ਼ੁਰਗ ਹੀ ਹੈ।
ਤੁਸੀਂ ਕਹਿੰਦੇ ਪਾਕਿਸਤਾਨ ਲੜਾਈ ਕਰਦਾ, ਪਾਕਿਸਤਾਨ ਵਾਲੇ ਘਰੇ ਬੈਠਾ ਲੜਨ ਡਿਆ।
ਉੱਥੋਂ ਬੰਨ ਪਰਚੇ ਹੀ ਚਲਾਉਂਦੇ ਹਨ ਆਂਦੇ, ਉਦੋਂ ਬੜਾ ਬਦਲਿਆ।
ਪਾਕਿਸਤਾਨ ਵਾਲੇ ਬਹੁਤ ਵਧੀਆ
ਸੁਣੋ ਸੁਣੋ ਮੰਮੀ ਦੀ ਗੱਲ ਸੁਣੋ।
ਤੇਰੇ ਪਾਕਿਸਤਾਨ ਤੋਂ ਲੈਣੀ ਆਣੀ ਗੋੜੀ ਆਣੀ ਪਾਕਿਸਤਾਨ ਤੋਂ।
ਭੈਣ ਭਰਾ ਨੇ, ਕੁਛ ਨਹੀਂ ਹੈਗਾ। ਉਸ ਟਾਈਮ ਦੀ ਦੇਖੋ ਵੀ ਕੱਲੀ ਕੱਲੀ ਚੀਜ਼ ਵੰਡੀ ਗਈ ਸੀ, ਕੱਲੀ ਛੋਟੀ ਤੇ ਛੋਟੀ ਚੀਜ਼। ਤੇ ਜਿਹੜੀਆਂ ਜਨਾਨੀਆਂ ਸੀਗੀਆਂ ਆਪਣੇ ਇਧਰੋਂ, ਮੰਨ ਲੈ ਕੋਈ ਜਿਹੜੇ ਮੁਸਲਮਾਨ ਧੱਕੇ ਨਾਲ ਵਿਆਹ ਕਰਾ ਕੇ ਉਹਨਾਂ ਦਾ ਧਰਮ ਚੇਂਜ ਕਰਾ ਦਿੰਦੇ ਸੀ, ਲੋਕਾਂ ਨੇ ਆਪਦੇ ਹੀ ਘਰ ਦੀਆਂ ਜਨਾਨੀਆਂ ਆਪਣੇ ਹੱਥੀਂ ਮਾਰਤੀਆਂ ਸੀ।
ਹਾਂ, ਮਾਰ
ਇਹ ਸਾਰਾ ਸਾਡੇ ਨਾ ਮਤਲਬ ਪਲੱਸ 2 ਚ ਪੋਲੀਟੀਕਲ ਸਾਇੰਸ ਦੇ ਵਿੱਚ ਚੈਪਟਰ ਹੈ, ਮੈਂ ਉੱਥੇ ਸਾਰਾ ਰੀਡ ਕੀਤਾ।
ਇਹ ਜਿਹੜੀਆਂ ਨੇ ਮਾਰੀਆਂ ਨਾ, ਉਹ ਅਣਖੀ ਬੰਦੇ ਹਨ,
ਹਾਂ,
ਅਣਖੀ ਬੰਦੇ ਹਨ।
ਅਣਖੀਆਂ ਨੇ ਮਾਰੀਆਂ ਨਾ।
ਉਹ ਕਹਿੰਦੇ ਸੀ ਵੀ ਸਾਡੀਆਂ ਇੱਜ਼ਤਾਂ ਇਦੋਂ ਪਹਿਲਾਂ ਕਿ ਰੁਲਣ, ਉਹਨਾਂ ਨੇ ਆਪ ਹੀ ਆਪਣੀਆਂ ਜਨਾਨੀਆਂ ਆਪਣੇ ਹੱਥੀਂ ਮਾਰਤੀਆਂ। ਤੁਸੀਂ ਸੋਚ ਕੇ ਦੇਖੋ ਉਸ ਟਾਈਮ ਕਿੱਦਾਂ ਦੇ ਹਾਲਾਤ ਹੋਣਗੇ।
ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਣੀ ਉਸ ਟਾਈਮ।
ਬੀਬੀ ਹੋਣੀ ਤੇ ਜਿਗਰਾ ਵੀ ਦੇਖੋ ਉਹਨਾਂ ਦਾ, ਅਣਖੀ ਅਣਖੀ ਇਹਨਾਂ ਨੂੰ ਕਹਿੰਦੇ ਵਾਕਈ।
ਘਰ ਚ ਸੂਈ ਛੱਡਣੀ।
ਕਈ ਬੰਦਿਆਂ ਦੀਆਂ ਅਣਖਾਂ ਮਰੀਆਂ, ਸਾਹਮਣੇ ਘਰਾਂ ਦੇ ਵਿੱਚ ਬਹੁਤ ਕੁਝ ਹੋਈ ਜਾਂਦਾ ਕਈਆਂ ਦੇ ਵਿੱਚ, ਤੇ ਉਹ ਚਾਹ ਕੇ ਕੁਝ ਵੀ ਨਹੀਂ ਕਰ ਸਕਦੇ।
ਹਾਂ।
ਉੱਥੋਂ ਪਤਾ ਕਿ ਅਣਖ ਹੈ ਹੀ ਨਹੀਂ, ਬੰਦਾ ਵੀ ਬੰਦਾ ਨਹੀਂ ਹੈਗਾ, ਨਾਂ ਦਾ ਹੀ ਬੰਦਾ ਮਰਿਆ ਹੋਇਆ ਅੰਦਰੋਂ ਸੱਚੀ ਉਹ।
ਮਤਲਬ ਇਹ ਚੀਜ਼ਾਂ, ਇਹ ਮੈਂ ਜਿੰਨੀ ਵਾਰੀ ਵੀ ਪੜ੍ਹਦੀ ਹਾਂ ਨਾ, ਸਾਡੇ ਪਲੱਸ 2 ਦੇ ਵਿੱਚ ਇਹ ਚੈਪਟਰ, ਮੈਂ ਜਿੰਨੀ ਵਾਰੀ ਪੜ੍ਹਦੀ ਨਾ, ਉਹ ਸਾਰਾ ਸੀਨ ਅੱਖਾਂ ਦੇ ਅੱਗੇ ਆਉਣ ਲੱਗ ਜਾਂਦਾ ਵੀ ਇਹ ਹਾਲਾਤ ਉਸ ਟਾਈਮ ਸੱਚੀ ਹੋਏ ਸੀ।
ਜਿਨ੍ਹਾਂ ਨੇ ਇਹ ਹੰਢਾਏ ਨੇ ਨਾ ਉਹ ਚੀਜ਼ ਤੋਂ
ਉਹਨਾਂ ਨੂੰ ਪਤਾ ਹੈ।
ਜਦੋਂ ਸਭ ਨੂੰ ਆਰਡਰ ਦਿੱਤੇ ਵੀ ਕਰ ਦੋ ਖਾਲੀ ਘਰ, ਸਾਰਾ ਕੁਝ ਛੱਡ ਕੇ ਕਹਿੰਦੇ ਅਸੀਂ ਚਲੇ ਗਏ ਸੀਗੇ ਖਾਲੀ ਹੱਥ, ਤੇ ਅੱਗੇ ਜਾ ਕੇ ਇਹ ਪਤਾ ਲੱਗਿਆ ਵੀ ਸਾਡੇ ਲਈ ਤਾਂ ਇੱਥੇ ਘਰ ਹੀ ਹੈ ਨਹੀਂ।
ਉਹ ਉਹਨਾਂ ਦੇ ਕਿਹਦੇ ਨਾਲ ਇਹ ਤੂੰ ਬਸ ਫਤਿਹ ਤੇਰੇ ਪਾਪਾ ਨੂੰ ਦੱਸ।
ਘਰ ਹੀ ਹੈ ਨਹੀਂ।
ਜਿਨ੍ਹਾਂ ਨੇ ਉਹੀ ਕਹਿ ਰਹੀ ਹੰਢਾਈ ਇਹ ਚੀਜ਼, ਉਹਨਾਂ ਦੇ ਅੱਗੋਂ ਬੱਚਿਆਂ ਨੇ ਉਹ ਚੀਜ਼ ਜਦੋਂ ਫੀਲ ਕਰਦੇ ਨੇ ਨਾ, ਉਹਨਾਂ ਦੇ ਦਿਲ
ਤੈਨੂੰ
ਅੱਜ ਆਪਾਂ ਗੱਲਾਂ ਕਰਨ ਨਾਲ ਲੜਾਈ ਲੱਗ ਗਈ, ਲੜਾਈ ਆਪਾਂ ਨੂੰ ਕੀ ਪਤਾ, ਜਿੱਥੇ ਲੱਗੀ ਉਹਨਾਂ ਨੂੰ ਪਤਾ।
ਸੱਚੀ। ਹਾਂ,
ਉਹਨਾਂ ਨੂੰ ਪਤਾ।
ਉਹਨਾਂ ਨੂੰ ਪਤਾ।
ਆਪਾਂ ਨੂੰ ਤਾਂ ਗੱਲਾਂ ਨੇ ਵੀ ਆਹੋ ਮਾਰੀ ਜਾਂਦੇ ਨੇ, ਲੱਗੀ ਆ ਕਿ ਨਹੀਂ ਲੱਗੀ।
ਜਿੰਨੇ ਬਾਰਡਰ ਏਰੀਏ ਨੇ ਮੰਨ ਲਿਆ ਤੇ ਉਹਨਾਂ ਦੇ ਲਾਗੋਂ ਕਿੰਨਾਂ ਦੇ ਘਰ ਘੁਰ ਖਾਲੀ ਕਰਾਏ ਨੇ, ਛੱਡ ਕੇ ਸੌਖਾ ਪਿਆ, ਜੇ ਇੱਥੇ ਕੋਈ ਸੂਈ ਨਹੀਂ ਛੱਡ ਕੇ ਜਾਣ ਨੂੰ ਜੀ ਕਰਦਾ ਹੈਗਾ।
ਹਾਂ,
ਆ ਕਿਵੇਂ ਮਰਨ ਦੇ ਆ, ਘਰ ਸੈੱਟ ਕਰਨ ਦੇ ਆ, ਤੇ ਕੋਈ ਕਹਿ ਦੇ ਵੀ ਜਾਓ ਖਾਲੀ ਕਰ ਦੋ ਬਸ ਵੀ ਇੱਥੇ ਆ ਹੋਣ ਵਾਲਾ।
ਹੋਰ
ਬਹੁਤ ਔਖਾ, ਬਹੁਤ ਜ਼ਿਆਦਾ ਔਖਾ।
ਅੱਖ ਤੇ ਨਹੀਂ ਸੁਣੀ।
ਪਤਾ ਨਹੀਂ ਕੀ ਹੋਣਾ ਕੀ ਨਹੀਂ, ਰੱਬ ਜਾਣੇ, ਪਰਮਾਤਮਾ ਭਲੀ ਹੀ ਕਰੇ ਰਾਤ ਦਾ ਟਾਈਮ।
ਆ ਵੇਖ ਲੈ ਵੀ ਗਾਠੀਆਂ ਚੀਜ਼ਾਂ ਮਾਰ ਦੋ ਫਿਰ ਸਿਰ ਤੇ।
ਫਿਰ ਪਾਪਾ ਨੂੰ ਜਦੋਂ ਕਿਹਾ ਨਾ ਤੇ ਤੇਰਾ ਪਿਸ਼ਾਬ ਵਿੱਚ ਨਿਕਲ ਜਾਣਾ ਏ। ਹਾਂ, ਤੂੰ ਇਹ ਹਿਸਾਬ ਲਾ ਲਈ, ਪੈਂਟ ਚੇਂਜ ਕਰਨ ਦਾ ਤੈਨੂੰ ਟਾਈਮ ਨਹੀਂ ਲੱਗਣਾ ਹੈਗਾ, ਤੂੰ ਇਹ ਹਿਸਾਬ ਲਾ ਲਈ।
ਆਈ ਨਹੀਂ ਰਹਿੰਦੇ ਵੇ ਮੰਮਾ।
ਹਾਂ,
ਬਾਹਰ ਵਧੀਆ ਠੰਡਾ ਮੌਸਮ ਹੈ ਪਰ ਚੱਕਰ ਲੈ ਚਾਚੂ ਕੀ ਕਰਨ ਡਏ ਤੁਸੀਂ?
ਚਾਚੂ ਕੀ ਕਰਨ ਡਏ ਤੁਸੀਂ?
ਮੈਂ ਉਹ ਕੰਮ ਕਰਨ ਲਿਆ ਜਿਹੜਾ ਕੋਈ ਕਰ ਨਹੀਂ ਸਕਦਾ।
ਹਾਂ, ਕਿਹੜਾ ਕੰਮ ਹੈ?
ਲਿਆਓ ਕਰਕੇ ਦਿਖਾਵਾਂ ਚਾਚੂ।
ਲਓ।
ਹੁਣ ਕਰਨ ਦਾ ਕੀ ਫਾਇਦਾ, ਪਹਿਲਾਂ ਕਰਨਾ ਸੀ ਨਾ।
ਹੁਣ ਤੇ ਹੋ ਗਿਆ ਤੈਨੂੰ, ਹੁਣ ਤੇ ਹਾਥੀ ਲੰਘ ਗਿਆ, ਪੂਛ ਰਹਿ ਗਈ।
ਪੂੰਛ ਖਿੱਚੀ, ਹੱਥ ਵੀ ਖਿੱਚ ਲਾਂਗੇ।
ਉਹ ਚਾਚੂ ਨੇ ਹਾਥੀ ਖਿੱਚਿਆ ਤੇ ਚਾਚੂ ਨੇ ਪੂਛ ਖਿੱਚਣੀ ਹੁਣ ਤੁਸੀਂ।
ਓਏ।
8:15 ਹੋ ਗਏ, ਕਿਉਂ ਨਹੀਂ ਜਾ ਰਹੇ? ਹੱਦ ਹੋ ਗਈ। ਕਹਿ ਤੇਰੇ ਭਾਜੀ ਨੂੰ ਮੈਂ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ ਤੇ ਮਾਰਨਿੰਗ ਦਾ ਟਾਈਮ ਆ ਜੀ। ਫਤਿਹ ਰੈਡੀ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਜਾਂ ਤਾਂ ਉਹੀ ਵਲੌਗ ਆਪਾਂ ਕੰਟੀਨਿਊ ਕਰ ਦਾਂਗੇ, ਮਤਲਬ ਵਲੌਗ ਸ਼ੁਰੂ ਕਰਤਾ ਆਪਾਂ ਨੇ। ਤੇ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ, ਫਤਿਹ ਤੁਹਾਡੇ ਨਾਲ ਕੁਝ ਗੱਲ ਕਰਨਾ ਚਾਹੁੰਦਾ ਤੇ ਤੁਸੀਂ ਪਲੀਜ਼ ਕਮੈਂਟ ਜ਼ਰੂਰ ਕਰਿਓ ਫਤਿਹ ਨੂੰ ਤੇ ਜ਼ਰੂਰ ਦੱਸਿਓ ਕਿ ਇਹ ਮਤਲਬ ਫਤਿਹ ਜੋ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਸਹੀ ਹੈ ਕਿ ਨਹੀਂ। ਠੀਕ ਹੈ, ਚਲੋ ਦੱਸੋ ਫਤਿਹ।
ਅਸੀਂ ਹੁੰਦੇ ਨਾਨੀ ਘਰੇ।
ਹਾਂਜੀ, ਮਤਲਬ ਫਤਿਹ ਨੂੰ ਸੁਪਨਾ ਆਇਆ ਜੀ, ਮੈਂ ਦੱਸਦਾ ਤੁਹਾਨੂੰ।
ਤੇ
ਹਾਂ ਬੋਲੋ।
ਮੈਂ ਹੁੰਦਾ ਨਾਨੀ ਘਰੇ, ਅਵਤਾਰ ਪਾਪਾ ਤੁਸੀਂ ਹੁੰਦੇ ਘਰੇ, ਬਸ ਤੁਸੀਂ ਹੁੰਦੇ ਤੇ ਨਾਨੀ ਹੁੰਦੀ ਤੇ ਮੈਂ ਹੁੰਦਾ ਤੇ ਅਵਤਾਰ ਪਾਪਾ।
ਹਾਂ। ਹੂੰ। ਹੂੰ ਹੂੰ। ਹੂੰ।
ਮੈਂ ਬਾਹਰ ਬੈਠਾ ਹੁੰਦਾ ਮੰਜੇ ਤੇ ਰਾਤ ਨੂੰ ਗੇਟ ਦੇ ਪਿੱਛੇ ਗੇਟ ਖੋਲ ਕੇ ਉਧਰੋਂ।
ਹਾਂ। ਅੱਛਾ। ਇੱਕ ਮਿੰਟ, ਸੁਪਨਾ ਦੱਸ ਲੈਂਦੇ ਉਹਨੂੰ। ਹਾਂ।
ਫਿਰ ਮੈਂ ਕੋਠੇ ਚੜ੍ਹਿਆ, ਜਿਹੜੇ ਕੋਠੇ ਦੇ ਉੱਤੇ ਨਹੀਂ ਚੜ੍ਹਦੇ, ਜਿਹੜੇ ਸਾਈਡ ਤੇ ਆਂਟੀ ਅੰਕਲ ਹੁੰਦੇ ਨੇ, ਉਹ ਅੰਕਲ ਜਿਹਾ ਹਨਾ ਆ ਕੇ ਮੈਨੂੰ ਫੜ ਲਿਆ ਉਹਨੇ ਆ ਕੇ।
ਹਾਂ। ਪਿੰਡ ਪੱਪੂ ਅੰਕਲ।
ਹਾਂ, ਚੋਰੀ ਕਰਕੇ ਲੈ ਗਿਆ ਮੈਨੂੰ,
ਅੱਛਾ ਲਓ ਜੀ, ਫਤਿਹ ਸਾਡਾ ਚੋਰੀ ਹੋ ਗਿਆ, ਫਤਿਹ ਨੂੰ ਕੋਈ ਫੜ ਕੇ ਲੈ ਗਿਆ।
ਫੜ ਕੇ ਲੈ ਗਿਆ।
ਇਹ ਸੁਪਨਾ ਆਇਆ ਵਿਚਾਰੇ ਨੂੰ ਤਾਂ ਮੈਨੂੰ ਸਵੇਰ ਦਾ ਕਹਿ ਰਿਹਾ, ਮੰਮਾ ਮੈਂ ਤੁਹਾਨੂੰ ਸੁਪਨਾ ਦੱਸਣਾ, ਸੁਪਨਾ ਦੱਸਣਾ। ਕਾਹਤੋਂ ਖੜੇ ਮੇਰੇ ਪੁੱਤ ਨੂੰ ਕੋਈ? ਇਹ ਸਾਡਾ ਸੋਹਣਾ ਪੁੱਤ ਹੈ, ਇਹਨੂੰ ਕਿਉਂ ਲੈ ਕੇ ਜਾਏਗਾ ਕੋਈ ਮੇਰੇ ਪੁੱਤ ਨੂੰ?
ਨਹੀਂ ਆਏ ਮੇਰਾ ਢਿੱਡ।
ਢਿੱਡ। ਫਤਿਹ ਕਹਿੰਦਾ ਮੈਂ ਅੱਜ ਕਿੰਨੀ ਵਾਰ ਚਾਹ ਪੀ ਲਈ ਦੱਸੋ?
ਉਹ ਦਾਦੀ ਨੇ।
ਦੋ ਵਾਰ।
ਹਾਂ, ਦਾਦੀ।
ਦਾਦੀ ਨੇ ਕਿ ਤੁਸੀਂ? ਚਲ ਹਾਂ, ਦੇਖੋ ਜੀ ਅੱਗੇ ਸਮਾਨ ਲੈ ਕੇ ਜਾ ਰਹੇ ਨੇ ਤੇ ਉਹਨੂੰ ਕੁੱਤੇ ਨੂੰ ਖੜਾ ਕਰ ਰੱਖਿਆ ਕਿ ਉਹਨੂੰ ਕਹਿ ਬਹਿ ਜਾ, ਕਿਤੇ ਡਿੱਗ ਜਾਏਗਾ, ਦੱਸ ਤੂੰ ਉਹਨੂੰ ਨਾਲ ਬਿਠਾ ਲਓ, ਚਾਹੇ ਬੇਸ਼ੱਕ ਬੰਨਿਆ ਹੋਇਆ।
ਹੋਰ ਬੈਠ, ਕੁੱਤਾ ਬਹਿੰਦਾ ਨਹੀਂ ਹੋਣਾ।
ਬਹਿੰਦਾ ਕਿਉਂ ਨਹੀਂ? ਉਹ ਡਿੱਗੇਗਾ ਫਿਰ ਸਵਾਦ ਆਊਗਾ, ਡਿੱਗੇਗਾ ਫਿਰ ਸਵਾਦ ਆਊਗਾ।
ਹਾਂ।
ਤੇ ਲਓ ਜੀ, ਵਲੌਗ ਆਪਾਂ ਘਰੇ ਸ਼ੁਰੂ ਕੀਤਾ ਸੀ ਤੇ ਘਰ ਤੋਂ ਹੁਣ ਫੇਰ ਅਸੀਂ ਸੰਗਰੂਰ ਚੱਲੇ ਆ। ਤੁਹਾਨੂੰ ਪਤਾ ਹੀ ਕਿ ਉਹ ਕਦੇ ਇੱਕ ਲੱਤ ਉੱਧਰ ਆ, ਇੱਕ ਲੱਤ ਇੱਧਰ ਆ, ਕਹਿਣ ਦਾ ਮਤਲਬ। ਤੇ ਸਾਡਾ ਉੱਧਰ ਵੀ ਸਮਾਨ ਹਜੇ ਪਿਆ ਸੀ, ਇੱਕ ਮਹੀਨਾ ਹਜੇ ਉੱਥੋਂ ਵੀ ਨਹੀਂ ਸਮਾਨ ਚੱਕਣਾ। ਤੇ ਕਦੇ ਇੱਧਰ ਆ ਜਾਇਆ ਕਰਾਂਗੇ, ਕਦੇ ਤੁਰ ਜਾਇਆ ਕਰਾਂਗੇ, ਗੱਡੀ 'ਚ ਜਿੰਨਾ ਕੁ ਸਮਾਨ ਆਇਆ ਕਰੂਗਾ ਉਨਾ ਕੁ ਲੈ ਆਇਆ ਕਰਾਂਗੇ। ਤੇ ਹੁਣ ਟਾਈਮ ਹੈ ਜੀ 11 ਵਜੇ ਦਾ ਤੇ ਮੈਂ ਟੇਲਰ ਕੋਲ ਜਾਣਾ। ਟੇਲਰ ਕੋਲ ਜਾ ਕੇ ਉਹਨੂੰ ਬਹਿ ਕੇ ਮੈਨੂੰ ਅੱਧਾ ਪੌਣਾ ਘੰਟਾ ਲੱਗਣਾ, ਸਾਰੀਆਂ ਗੱਲਾਂ ਸਮਝਾਉਣੀਆਂ ਨੇ। ਤੇ ਅਵਤਾਰ ਦੀ ਡਿਊਟੀ ਅੱਜ ਕੱਲ੍ਹ ਰਾਤ ਦੀ ਹੋਈ ਪਈ ਹੈ, ਰਾਤ ਨੂੰ 12-1 ਵਜੇ ਇਹਨਾਂ ਦੀ ਮਤਲਬ ਆਫਿਸ ਚੱਲਦਾ ਰਹਿੰਦਾ ਤੇ ਉਸ ਤੋਂ ਬਾਅਦ ਫਿਰ ਸਵੇਰੇ 1 ਵਜੇ ਉਹਨਾਂ ਨੂੰ ਆਫਿਸ ਬੁਲਾਉਂਦੇ ਨੇ। ਤਾਂ ਕਰਕੇ ਮੈਨੂੰ ਲਾਹ ਜਿਹਾ ਹੋ ਜਾਂਦਾ ਕਿ ਮੈਂ ਆਪਣੇ ਕੰਮ ਜਿਹੜੇ ਸਵੇਰੇ ਨੇ 1 ਵਜੇ ਤੋਂ ਪਹਿਲਾਂ ਨਿਬੇੜ ਲਾਂ, ਫਿਰ 1 ਵਜੇ ਅਵਤਾਰ ਨੇ ਆਫਿਸ ਜਾਣਾ ਹੁੰਦਾ। ਤੇ ਬਸ ਮੈਂ ਆ ਗਈ ਹਾਂ, ਮੈਂ ਤੇ ਅਵਤਾਰ ਆ ਗਏ ਹਾਂ। ਤੇ ਇਹ ਤੋਂ ਬਾਅਦ ਸ਼ਾਮ ਦਾ ਜਿਹੜੀ ਡਿਊਟੀ ਉਹ ਅਮਨ ਦੀ ਹੈ, ਅਮਨ ਨੇ ਆਪਣੇ ਕੰਮ ਨਿਬੇੜਨੇ ਨੇ। ਇਹ ਕੰਮ ਸਹੀ ਹੈ ਕਿਉਂਕਿ ਆਫਿਸ ਵਾਲੇ ਦਾ ਟਾਈਮ ਹੈ, ਇਹਨਾਂ ਨੂੰ ਹੁਣ 1 ਵਜੇ ਤੱਕ ਡਿਊਟੀ ਕਿੰਨਾ ਚਿਰ ਚੱਲਣੀ?
ਹੂੰ। ਹਾਂ, ਹਫਤਾ ਹਫਤਾ ਚੱਲੂ।
ਹਫਤਾ ਬਸ।
ਹੂੰ।
ਮੈਂ ਖੁਸ਼ ਹੋ ਗਈ।
ਕਹਿ ਕੇ ਉਹਨੂੰ ਕਹਿ ਕੇ ਲਵਾ ਲੈਂਦੇ ਆ ਕਿ ਮੈਂ ਤਾਂ ਇੱਕੋ ਜਿਹਾ ਆਇਆ ਕਰੂੰਗਾ, ਮੈਂ ਸਾਰੇ ਕੰਮ ਨਿਬੇੜਨੇ ਨੇ।
ਹਾਂ ਬਈ, ਆਪਾਂ ਬੁਟੀਕ ਦੇ ਕੰਮ ਨਿਬੇੜਨੇ, ਆਪਣੀਆਂ ਭੈਣਾਂ ਥੋੜੀ ਗੁੱਸੇ ਕਰਨੀਆਂ ਨੇ।
ਸਹੀ ਗੱਲ ਆ।
ਤੇ ਬਸ ਉਹ ਕੰਮ ਨਿਬੇੜੇ। ਚਲੋ ਜਿੰਨਾ ਚਿਰ ਦੇਖਦੇ ਆ, ਐਵੇਂ ਚੱਲਦਾ ਚਲਾ ਲਾਂਗੇ। ਉਦੋਂ ਬਾਅਦ ਫਿਰ ਕੋਈ ਸੈਟਿੰਗ ਹਜੇ ਹੋਈ ਨਹੀਂ ਘਰੇ, ਸੈਟਿੰਗ ਕਰਕੇ ਫਿਰ ਮੈਂ ਤੇ ਅਮਨ ਕੋਸ਼ਿਸ਼ ਕਰਿਆ ਕਰਾਂਗੇ ਕਿ ਇੱਕੋ ਵਾਰੀ ਜਾ ਕੇ ਸਾਰੇ ਕੰਮ ਨਿਬੇੜ ਆਇਆ ਕਰੀਏ, ਹਨਾ। ਬਾਕੀ ਦੇਖੋ, ਨਹੀਂ ਜਾਇਆ ਗਿਆ ਤਾਂ ਫਿਰ ਅਵਤਾਰ ਰਾਤ ਨੂੰ ਆਉਂਦੇ ਨੇ, ਟੇਲਰਾਂ ਵਾਲੇ ਕੰਮ ਤਾਂ ਹੀ ਰਾਤ ਨੂੰ ਕਰ ਲਿਆ ਕਰਾਂਗੇ ਆਰਾਮ ਨਾਲ। ਤੇ ਰਹਿ ਗਏ ਜਿਹੜੇ ਡਾਈ ਡੂਈ ਵਾਲੇ ਨੇ, ਉਹ ਦੇਖਾਂਗੇ ਫਿਰ ਕਿਵੇਂ ਕਰਨੀ, ਸੈਟਿੰਗ ਹੋਏਗੀ ਦੱਸਾਂਗੇ। ਚਲੋ ਜੀ, ਪਹਿਲਾਂ ਮੈਂ ਟੇਲਰ ਕੋਲ ਜਾਵਾਂ, ਉਸ ਤੋਂ ਬਾਅਦ ਮੈਂ ਸੰਗਰੂਰ ਜਾਣਾ, ਫਿਰ ਸ਼ਾਮ ਨੂੰ ਅਸੀਂ ਪਿੰਡ ਆਉਣਾ। ਅਮਨ ਕਹਿੰਦੀ ਕੋਸ਼ਿਸ਼ ਕਰੋ ਛੇਤੀ ਆ ਜਾਓ।
ਅੱਛਾ।
ਤੇ ਉਹਨੇ ਵੀ ਜਾਣਾ ਬਾਜ਼ਾਰ, ਘਰੇ ਫਿਰ ਬੱਚੇ ਇਕੱਲੇ ਨੇ।
ਇੱਕ ਕੰਮ ਕਰਦੇ ਨਾ, ਕੰਮ ਨਿਬੇੜ ਕੇ ਤੈਨੂੰ ਮੈਂ ਇੱਥੋਂ ਬੱਸ ਚੜਾ ਦਿੰਦਾ।
ਹਾਂ। ਮੈਂ ਨਹੀਂ ਬੱਸ ਬੱਸੇ ਆਉਣਾ, ਨਾ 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 ਨਾ।
ਤੇ ਮਾਮੂ ਕਿਉਂ?
ਬੱਸੇ ਮੈਂ ਇੰਨੇ ਝੋਲੇ ਚੱਕ ਕੇ ਬੱਸੇ ਤੇ ਬੱਸਾਂ ਤੇ ਆਉਂਦੀ ਫਿਰੂੰਗੀ।
ਝੋਲੇ ਮੈਂ ਰਖਾ ਦੂੰਗਾ ਬੱਸ 'ਚ, ਉੱਥੋਂ ਕੁਲਵਿੰਦਰ ਚੱਕ ਲੂਗਾ।
ਹਾਂ ਬਸ, ਮੇਰੇ ਜਿਹੜੇ ਕੱਪੜਿਆਂ 'ਚ ਮੈਂ ਆਈ ਹਾਂ ਨਾ, ਮੇਰੀ ਸਲਵਾਰ ਨੂੰ ਇੰਨੇ ਨੇ ਵੱਟ ਪਏ ਨੇ ਤੇ ਬੁਰਾ ਹਾਲ ਹੈ। ਅਗਲਾ ਕਹੂਗਾ ਕਿੱਥੋਂ ਆਇਆ, ਤੈਨੂੰ ਕਿਸੇ ਨੇ ਕੁੱਟ ਕੱਟ ਕੇ ਕੱਢਤਾ ਤੇਰੇ ਸਹੁਰਿਆਂ ਨੇ ਕਿ ਜਿਹੜੀ ਤੇਰੀ ਆਹ ਹਾਲਤ ਹੋਈ ਹੈ। ਮੈਂ ਗੱਡੀ ਦੇ ਹਿਸਾਬ ਨਾਲ ਆ ਗਈ ਹਾਂ ਚੜ੍ਹ ਕੇ, ਮੈਂ ਬੱਸ ਦੇ ਹਿਸਾਬ ਨਾਲ ਥੋੜੀ ਆਈ ਹਾਂ।
ਅੱਛਾ।
ਉਹ ਪਤਾ ਕੀ, ਕੱਪੜੇ ਬੜੇ ਗੰਦੇ, ਅਗਲਾ ਦੇਖ ਕੇ ਕਹਿ ਦਿੰਦਾ ਕਿ ਇਹ ਪੱਕਾ ਸਹੁਰਿਆਂ ਨਾਲ ਲੜ ਕੇ ਆਈ ਹੋਣੀ।
ਕਿਹਨੇ ਕਿਹਾ ਗੰਦੇ? ਉਹੀ ਮਰੀ ਜਾਂਦੇ ਆ, ਸਿੱਧਾ ਕਹਿ ਬੱਸ ਤੇ ਨਹੀਂ ਬੈਠਣਾ।
ਨਹੀਂ, ਬੱਸ ਤੇ ਹੀ ਆਉਂਦੇ ਰਹੇ ਆ ਅਵਤਾਰ, ਐਡੀ ਕੋਈ ਗੱਲ ਨਹੀਂ ਹੈਗੀ ਕਿ ਬੱਸ ਤੇ ਨਹੀਂ ਬਹਿਣਾ। ਇਹ ਨਾ ਗੱਲ ਕਹੋ ਤੁਸੀਂ, ਬੱਸ ਤਾਂ ਸਾਡੇ ਹੱਡ ਹੱਡ 'ਚ ਰਚੀ ਹੋਈ ਹੈ। ਸ਼ੁਰੂ ਤੇ ਬੱਸਾਂ ਤੇ ਹੀ ਸਫ਼ਰ ਕਰਦੇ ਰਹੇ ਹਾਂ, ਅੱਜ ਪਰਮਾਤਮਾ ਨੇ ਗੱਡੀਆਂ ਵਾਲੇ ਕਰਤਾ ਤੇ ਫਿਰ ਕੀ ਹੋ ਗਿਆ। ਉਹ ਵਾਹਿਗੁਰੂ ਦੇ ਘਰ ਦਾ ਕੋਈ ਪਤਾ ਨਹੀਂ ਕਦੋਂ ਕੱਖਾਂ ਤੋਂ ਲੱਖਾਂ ਤੇ ਕਰ ਦਿੰਦਾ, ਲੱਖਾਂ ਤੋਂ ਕੱਖਾਂ ਤੇ ਪਹੁੰਚਾ ਦਿੰਦਾ, ਕਿ ਨਹੀਂ? ਉਹਨੂੰ ਨਹੀਂ ਕਦੇ ਭੁੱਲਣਾ ਚਾਹੀਦਾ।
ਇਹ ਤਾਂ ਗੱਲ ਹੈਗੀ ਆ।
ਕਿ ਨਹੀਂ? ਬੱਸ ਤੇ ਵੀ ਆ ਜਾਂਦੇ ਹਾਂ। ਬੱਸ ਤੇ ਮੈਨੂੰ ਐ ਕਿ ਮੇਰਾ ਖਾਸਾ ਕੰਮ ਹੈ, ਝੋਲੇ ਏਡੇ ਏਡੇ ਚੱਕ ਕੇ ਮੈਂ ਬੱਸ ਤੇ ਜਾਊਂਗੀ। ਮੈਨੂੰ ਐ ਉਤਾਰਨਾ ਸੰਗਰੂਰ ਹੀ ਚੱਲਦੀ ਆ, ਉੱਥੋਂ ਹੋਰ ਸਮਾਨ ਸ਼ਾਮ ਨੂੰ ਚੱਕ ਕੇ ਤੇ ਸ਼ਾਮ ਨੂੰ ਆ ਜਾਂਗੇ।
ਇਹ ਵੀ ਗੱਲ ਤੇਰੀ ਸਹੀ ਹੈ, ਜਾਣਾ ਤਾਂ ਹੈਗਾ ਹੀ ਹੈ, ਸਮਾਨ ਹੀ ਚੱਕ ਕੇ ਲਿਆਉਣੇ ਆ ਇੱਥੇ।
ਕਿ ਨਹੀਂ? ਜਾਣਾ ਤੇ ਉਹੀ ਨਾ, ਗੱਡੀ ਤੇਲ ਤਾਂ ਫੂਕਣਾ ਹੀ ਆਪਾਂ ਨੇ, ਬਚਤ ਕਰੋ ਬਚਤ।
ਯਾਰ ਤੇਲ ਪਵਾਉਣਾ ਸੀ, ਯਾਦ ਆਇਆ ਤੇਲ ਤੋਂ।
ਤੇਲ ਮੁੱਕਿਆ ਪਿਆ, ਉਹੀ ਗੱਡੀ ਲਈ ਫਿਰਦੇ ਹੋ। ਤੇ ਚਲੋ ਜੀ, ਮੈਂ
ਨਾ ਤੇਲ ਮੁੱਕੇ ਨਹੀਂ, ਘਟ ਗਿਆ ਤੇਲ, ਪਵਾਉਣਾ ਸੀ, ਇੱਥੋਂ ਪਵਾ ਲਈਏ।
ਫਿਰ ਤੁਹਾਨੂੰ ਮਿਲਦੀ ਹਾਂ ਅਗਲੇ ਵਲੌਗ 'ਚ। ਤੇ ਅਸੀਂ ਕਰ ਲਈਏ ਪਹਿਲਾਂ ਕੰਮ ਕਰ, ਪਹਿਲਾਂ ਤੇਲ ਪਵਾ ਲਈਏ, ਫਿਰ ਮਿਲਦੇ ਆਪਾਂ ਅਗਲੇ ਵਲੌਗ 'ਚ। ਓਨਾ ਚਿਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ?
ਇੱਥੋਂ ਹੀ ਪਵਾ ਲੈਂਦੇ ਆਪਾਂ ਤੇਲ ਯਾਰ।
ਰੋਂਗ ਸਾਈਡ ਹਾਂ ਪਵਾ ਲਓ, ਖਾਲੀ ਪਿਆ। ਹਾਂਜੀ, ਤੇਲ ਪਵਾ ਲਈਏ ਆਪਾਂ।